ਚਲਿਏ ਸ਼ੁਰੂ ਕਰੀਏ। ਬਹੁਤ ਹੀ ਸਤਿਕਾਰਯੋਗ ਸਾਥੀਓ ਸਾਥੀਓ ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ, ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤੁਸੀਂ ਲਗਾਤਾਰ ਆਪਣੇ ਸੰਘਰਸ਼ ਦਾ ਹਿੱਸਾ ਬਣਦੇ ਆ ਰਹੇ ਹੋ, ਤੁਸੀਂ ਹੁਣ ਤੱਕ ਪਹੁੰਚੇ ਹੋ ਇੱਥੇ। ਤਾਂ ਸਾਥੀਓ, ਪੰਜਾਬੀ ਯੂਨੀਵਰਸਿਟੀ ਵਿੱਚ ਅੱਜ ਅੱਜ ਪਹੁੰਚੇ ਹਾਂ, ਤਾਂ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਅੱਜ ਸੰਘਰਸ਼ੀ ਯੋਧੇ ਬਣੇ ਆ, ਜਿਨ੍ਹਾਂ ਨੇ ਸੰਘਰਸ਼ ਦਾ ਪ੍ਰਣ ਕੀਤਾ ਵੀ ਅਸੀਂ ਹਰ ਧਰਨੇ ਦੇ ਵਿੱਚ ਸ਼ਮੂਲੀਅਤ ਕਰਾਂਗੇ। ਤਾਂ ਸਾਥੀਓ, ਅੱਜ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਇਕਾਈ ਦਾ ਗਠਨ ਕੀਤਾ ਗਿਆ ਹੈ, ਜਿਹਦੇ ਵਿੱਚ ਗੁਰਪ੍ਰੀਤ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਤਾਂ ਸਾਥੀਓ, ਇਸੇ ਤਰ੍ਹਾਂ ਦੋ ਚਾਰ ਜ਼ਿਲ੍ਹੇ ਰਹਿੰਦੇ ਆ, ਉਹਨਾਂ ਦੀ ਜਲਦੀ ਮੀਟਿੰਗਾਂ ਲਈਆਂ ਜਾਣਗੀਆਂ। ਤਾਂ ਸਾਥੀਓ, ਜਿਹੜਾ ਅਗਲੇ ਧਰਨਾ ਹੈ ਤੇਈ ਮਾਰਚ ਦਾ, ਜਿਹੜਾ ਆਪਾਂ ਧਰਨਾ ਰੱਖਿਆ ਹੋਇਆ ਹੈ, ਸਰਕਾਰ ਦੀ ਚੀਕ ਨਿਕਲ ਜਾਣੀ ਚਾਹੀਦੀ ਹੈ ਆਉਣ ਵਾਲੇ ਦਿਨਾਂ 'ਚ। ਤਿੰਨ ਸਾਲਾਂ ਤੋਂ ਆਪਾਂ ਨੂੰ ਗੁੰਮਰਾਹ ਕਰਕੇ ਰੱਖਿਆ ਇਹਨਾਂ ਨੇ। ਤਾਂ ਮੈਂ ਤੁਹਾਨੂੰ ਅਪੀਲ ਕਰਦਾ, ਤੇਈ ਤਰੀਕ ਨੂੰ ਤੁਸੀਂ ਸਾਰੇ ਸਾਥੀਆਂ ਨੇ ਉੱਥੇ ਪਹੁੰਚਣਾ ਹੈ। ਸਰਕਾਰ ਨੂੰ ਪਤਾ ਚੱਲੇ ਵੀ ਇਹ ਲਗਾਤਾਰ ਮਾਸਟਰ ਕੇਡਰ ਦੀਆਂ, ਲੈਕਚਰਰ ਦੀਆਂ ਮੰਗਾਂ ਜਾਂ ਉਮਰ ਹੱਦ ਜਾਂ ਪਚਵੰਜਾ ਪਰਸੈਂਟ ਲੈ ਕੇ ਲੱਗੇ ਹੋਏ ਹੈ। ਤਾਂ ਸਾਥੀਓ, ਤੁਸੀਂ ਸਾਰਿਆਂ ਨੇ ਉੱਥੇ ਪਹੁੰਚਣਾ ਹੈ। ਲੰਬੇ ਸਮੇਂ ਤੋਂ ਅਸੀਂ ਇਸੇ ਸੰਘਰਸ਼ ਦੇ ਰਸਤੇ ਪਏ ਹਾਂ। ਮਾਸਟਰ ਕੇਡਰ ਦੀਆਂ ਮੰਗਾਂ, ਜਿਹੜੀਆਂ ਲੈਕਚਰਰ ਦੀਆਂ ਮੰਗਾਂ ਹੈ, ਇਹ ਆਪਣੇ ਥੋੜੇ ਟਾਈਮ ਦਾ ਸਮਾਂ ਰਹਿ ਗਿਆ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਸਾਥੀਓ, ਜਲਦ ਘਰਾਂ 'ਚ ਨਿਕਲੋ। ਤੇਈ ਤਰੀਕ ਨੂੰ ਆਪਾਂ ਸਾਰਿਆਂ ਨੇ ਪਹੁੰਚਣਾ ਹੈ। ਤਾਂ ਦੋ ਮਿੰਟ ਨਛੱਤਰ ਸਰ।
ਬਸ ਜਿਆਦੀ ਜਸਵੰਤ ਨੇ ਅਸੀਂ ਗੱਲ ਕਰ ਹੀ ਦਿੱਤੀ ਆ ਕਿ ਤੇਈ ਮਾਰਚ ਨੂੰ ਆਪਾਂ ਜਿਹੜਾ ਧਰਨਾ ਉਲੀਕਿਆ, ਤਾਂ ਪੂਰੇ ਪੰਜਾਬ ਦੇ ਵਿਦਿਆਰਥੀ ਜਾਂ ਅਸੀਂ ਗੱਲ ਕਰੀਏ ਪੰਜਾਬੀ ਬੋਲਦੇ ਏਰੀਏ ਰਾਜਸਥਾਨ ਜਾਂ ਹਰਿਆਣੇ ਤੋਂ ਵੀ ਆ ਸਕਦੇ ਆ ਧਰਨੇ ਦੇ ਵਿੱਚ। ਔਰ ਜਿੰਨਾ ਚਿਰ ਤੱਕ ਸਰਕਾਰ ਤੇ ਪ੍ਰੈਸ਼ਰ ਨਾ ਪਾਇਆ, ਇਹਨਾਂ ਪੋਸਟਾਂ ਨਹੀਂ ਦੇਣੀਆਂ। ਅੱਜ ਅਸੀਂ ਇਸ ਪੰਜਾਬੀ ਯੂਨੀਵਰਸਿਟੀ ਦੀ ਸ਼ਾਨਦਾਰ ਧਰਤੀ ਤੇ ਆਏ ਆ। ਵਿਦਿਆਰਥੀਆਂ ਨੇ ਬੜੇ ਵੱਡੇ ਪੱਧਰ ਤੇ ਸਾਨੂੰ ਜਿਹੜਾ ਸੀ ਇੱਥੇ ਹੁੰਗਾਰਾ ਮਿਲਿਆ, ਜਿਹਦੇ ਵਿੱਚ ਅਸੀਂ ਪੰਜਾਬੀ ਯੂਨੀਵਰਸਿਟੀ ਦੀ ਇੱਕ ਇਕਾਈ ਵੀ ਨਿਯੁਕਤ ਕੀਤੀ ਆ। ਇਕਾਈ ਦੇ ਵਿੱਚ ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਹੀ, ਗੁਰਪ੍ਰੀਤ ਜੀ ਨੂੰ ਪ੍ਰਧਾਨ ਚੁਣਿਆ, ਸੁਖਮਨ ਸਾਡੇ ਨਾਲ ਨੇ, ਤਾਂ ਦੋ ਕੁੜੀ, ਇੱਕ ਹਲਕਾ ਕੁੜੀ ਤੇ ਇੱਕ ਕੀ ਆ ਤੁਹਾਡਾ ਨਾਮ, ਲక్ష్ਮੀ ਜੀ। ਇਹਨਾਂ ਨੂੰ ਆਪਾਂ ਇੱਥੇ ਇਸ ਵਿੱਚ ਇਸ ਯੂਨਿਟ ਦੇ ਮੰਨ ਲਓ ਆਗੂ ਚੁਣੇ ਨੇ। ਔਰ ਅਸੀਂ ਇਹ ਗੱਲ ਕਹਾਂਗੇ, ਇਹਨਾਂ ਆਗੂਆਂ ਦੀ ਵੀ ਜ਼ਿੰਮੇਵਾਰੀ ਹੈ ਕਿ ਪੰਜਾਬੀ ਯੂਨੀਵਰਸਿਟੀ ਆ ਜਿਹੜੀ ਜਾਂ ਇਹ ਹਮੇਸ਼ਾ ਸੰਘਰਸ਼ਾਂ ਨੂੰ ਲੀਡ ਕਰਦੀ ਰਹੀ ਆ, ਤਾਂ ਇਹਨਾਂ ਤੋਂ ਵੀ ਸਾਨੂੰ ਪੂਰੀ ਉਮੀਦ ਆ ਕਿ ਸਾਡੀ ਮਾਸਟਰ ਕੇਡਰ ਯੂਨੀਅਨ ਆ ਜਿਹੜੀ, ਇਹਨੂੰ ਪੂਰੇ ਸੋਹਣੇ ਤਰੀਕੇ ਨਾਲ ਲੀਡ ਕੀਤਾ ਜਾ ਸਕੇ ਤੇ ਸਰਕਾਰ ਦੇ ਉੱਤੇ ਵੱਡੇ ਪੱਧਰ ਤੇ ਪ੍ਰੈਸ਼ਰ ਬਣਾਇਆ ਜਾ ਸਕੇ, ਜਿਹੜੀਆਂ ਕਿ ਅਸੀਂ ਜਲਦ ਤੋਂ ਜਲਦ ਪੋਸਟਾਂ ਜਿਹੜੀਆਂ ਕਢਵਾ ਸਕੀਏ। ਧੰਨਵਾਦ।